ਜ਼ਿੰਦਗੀ ਦਾ ਭੇਤ। Guru ਪਿਆਰਿਓ, ਸਾਡੇ ਲਈ ਸੁੱਖ ਦੀ ਹੋਰ ਅਹਿਮੀਅਤ ਹੈ ਤੇ ਦੁੱਖ ਦੀ ਕੋਈ ਹੋਰ, ਪਰ ਗੁਰੂ ਤੇਗ ਬਹਾਦਰ ਜੀ ਫਰਮਾਉਂਦੇ ਹਨ ਕਿ ਜਿਸ ਨੇ ਜ਼ਿੰਦਗੀ ਦੀ ਅਸਲੀਅਤ ਨੂੰ ਜਾਣਿਆ ਹੈ, ਉਸ ਨੇ ਫਿਰ ਦੁੱਖ ਸੁੱਖ ਨੂੰ ਇੱਕੋ ਜਿਹਾ ਜਾਣਿਆ ਹੈ। ਜਿਵੇਂ ਕਿ Guru ਪਾਤਸ਼ਾਹ ਫਰਮਾਉਂਦੇ ਹਨ ਕਿ ਸੁੱਖ ਦੁੱਖ ਦੋਨੋਂ ਸਮ ਕਰ ਜਾਣੈ ਔਰ ਮਾਨ ਅਪਮਾਨਾ, ਹਰਖ ਸੋਗ ਤੇ ਰਹੈ ਅਤੀਤਾ, ਤਿਨ ਜਗ ਤਤ ਪਛਾਨਾ। ਭਾਵ ਜੋ ਮਨ ਸੁੱਖ ਤੇ ਦੁੱਖ ਨੂੰ ਵੱਖ-ਵੱਖ ਨਹੀਂ ਬਲਕਿ ਇੱਕੋ ਜਿਹਾ ਜਾਣਦਾ ਹੈ ਅਤੇ ਸੁੱਖ ਦੁੱਖ ਹੀ ਨਹੀਂ ਬਲਕਿ ਆਦਰ ਤੇ ਨਿਰਾਦਰੀ ਨੂੰ ਜੋ ਇੱਕੋ ਜਿਹਾ ਜਾਣਦਾ ਹੈ, ਜੋ ਆਦਰ ਤੇ ਫੁੱਲਦਾ ਨਹੀਂ ਤੇ ਨਿਰਾਦਰ ਹੋਣ ਤੇ ਕ੍ਰੋਧ ਜਾਂ ਚਿੰਤਾ 'ਚ ਨਹੀਂ ਆਉਂਦਾ, ਜੋ ਹਰਖ ਤੇ ਸੋਗ ਭਾਵ ਖੁਸ਼ੀ ਤੇ ਗਮੇ ਤੋਂ ਨਿਰਲੇਪ ਰਹਿੰਦਾ ਹੈ, ਸਹੀ ਅਰਥਾਂ ਵਿੱਚ ਉਹੀ ਮਨ ਨੇ ਜਗਤ ਵਿੱਚ ਅਸਲ ਤੱਤ ਨੂੰ, ਜੀਵਨ ਦੀ ਅਸਲੀਅਤ ਨੂੰ ਪਛਾਣਿਆ ਹੈ। ਉਸ ਨੇ ਹੀ ਜ਼ਿੰਦਗੀ ਦੇ ਭੇਤ ਨੂੰ ਜਾਣਿਆ ਹੈ, ਉਸ ਨੇ ਹੀ ਅਕਾਲ ਪੁਰਖ ਨੂੰ ਪਛਾਣ ਲਿਆ ਹੈ। ਇਨਸਾਨ ਨੂੰ ਰੱਬ ਯਾਦ ਨਹੀਂ ਰਹਿੰਦਾ। ਗੁਰੂ ਤੇਗ ਬਹਾਦਰ ਜੀ ਸਾਨੂੰ ਸਾਡਾ ਸ਼ੀਸ਼ਾ ਦਿਖਾਉਂਦੇ ਹੋਏ ਬਚਨ ਕਰਦੇ ਹਨ ਕਿ ਜਦ ਮਨ ਉੱਤੇ ਵਿਕਾਰਾਂ ਦਾ ਪਰਦਾ ਹੋਏ, ਉਦੋਂ ਉਸ ਨੂੰ ਫਿਰ ਰੱਬ ਯਾਦ ਨਹੀਂ ਰਹਿੰਦਾ। Guru ਸਾਹਿਬ ਫਰਮਾਉਂਦੇ ਹਨ ਕਿ ਕਾਮ ਕ੍ਰੋਧ ਮੋਹ ਬਸ ਪ੍ਰਾਣੀ, ਹਰ ਮੂਰਤ ਬਿਸਰਾਈ, ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨਾ ਰਹਿਨਾਏ। ਭਾਵ ਜਦ ਮਨ ਕਾਮ ਦੇ ਮੋਹ ਵਿੱਚ, ਕ੍ਰੋਧ ਦੇ ਮੋਹ ਦੇ ਕਾਬੂ ਵਿੱਚ ਆਇਆ ਰਹਿੰਦਾ ਹੈ, ਉਦੋਂ ਉਹ ਅਕਾਲ ਪੁਰਖ ਦੀ ਹਸਤੀ ਨੂੰ ਭੁਲਾਈ ਰੱਖਦਾ ਹੈ। ਇਹ ਵਿਕਾਰ ਹੀ ਮਨ ਨੂੰ ਕਦੇ ਰੱਬ ਯਾਦ ਨਹੀਂ ਆਉਣ ਦਿੰਦੇ ਅਤੇ ਜੋ ਸਾਡਾ ਸਰੀਰ ਹੈ, ਜੋ ਸਦਾ ਨਾਲ ਨਹੀਂ ਰਹਿਣ ਵਾਲਾ, ਮਨ ਉਸ ਨੂੰ ਹੀ ਸਦਾ ਕਾਇਮ ਰਹਿਣ ਵਾਲਾ ਸਮਝੀ ਜਾਂਦਾ ਹੈ। ਇਸ ਨੂੰ ਵਿਕਾਰਾਂ ਅੰਦਰ ਲਾਈ ਰੱਖਦਾ ਹੈ। ਜਿਵੇਂ ਰਾਤ ਵੇਲੇ ਸੁਪਨਾ ਆਉਂਦਾ ਹੈ ਤੇ ਮਨੁੱਖ ਉਸ ਸੁਪਨੇ ਅੰਦਰ ਬਹੁਤ ਕਾਰਜ ਕਰਦਾ ਹੈ, ਉਸ ਨੂੰ ਹੀ ਅਸਲ ਜਾਣ ਕੇ ਮਨ ਪਰਚਾਉਂਦਾ ਹੈ, ਪਰ ਜਿਉਂ ਹੀ ਉੱਠਦਾ ਹੈ ਤਾਂ ਦੇਖਦਾ ਹੈ ਕਿ ਇਹ ਤਾਂ ਸਿਰਫ ਇੱਕ ਸੁਪਨਾ ਸੀ, ਅਸਲੀਅਤ ਨਹੀਂ। ਇੰਜ ਹੀ ਵਿਕਾਰ, ਇਹ ਵਿਕਾਰਾਂ ਦਾ ਝੂਠਾ ਜਗਤ ਝੂਠ ਹੈ, ਅਸਲੀਅਤ ਨਹੀਂ। ਅਸਲ ਹੈ ਸੱਚ, ਅਸਲ ਹੈ ਅਕਾਲ ਪੁਰਖ। ਸੋ ਸੁਪਨੇ ਪਿੱਛੇ ਨਾ ਲੱਗੀਏ, ਵਿਕਾਰਾਂ ਪਿੱਛੇ ਨਾ ਲੱਗੀਏ, ਝੂਠ ਪਿੱਛੇ ਨਾ ਲੱਗੀਏ, ਬਲਕਿ ਸੱਚੇ ਨੂੰ, ਅਕਾਲ ਪੁਰਖ ਨੂੰ ਯਾਦ ਰੱਖੀਏ, ਉਸ ਨੂੰ ਸਦਾ ਚੇਤੇ ਅੰਦਰ ਰੱਖੀਏ, ਸਦਾ ਉਸ ਨੂੰ ਸਿਮਰਦੇ ਰਹੀਏ। ਮਨਾ ਪਾਪਾਂ ਤੋਂ ਡਰ। ਗੁਰੂ ਤੇਗ ਬਹਾਦਰ ਜੀ ਸਾਨੂੰ ਜ਼ਿੰਦਗੀ ਦਾ ਸਹੀ ਰਸਤਾ ਦਿਖਾਉਂਦੇ ਹੋਏ ਅਨਮੋਲ ਸਿੱਖਿਆ ਦੇ ਰਹੇ ਹਨ ਕਿ ਨਰ ਅਚੇਤ ਪਾਪ ਤੇ ਡਰ ਰੇ, ਦੀਨ ਦਿਆਲ ਸਗਲ ਭੈ ਭੰਜਨ, ਸਰਣ ਤਾਹਿ ਤੁਮ ਪਰ ਰੇ।
ਰਹਾਉ। ਭਾਵ ਐ ਅਚੇਤ ਮਨ, ਐ ਗਾਫਲ ਨਰ, ਪਾਪਾਂ ਤੋਂ ਬਚਿਆ ਰਹੋ, ਪਾਪ ਕਰਮ ਕਰਨ ਤੋਂ ਬਚ। ਪਰ ਮਨ ਕਿਵੇਂ ਇਹਨਾਂ ਕਰਮਾਂ ਤੋਂ ਬਚੇ, ਉਸ ਬਾਰੇ Guru ਸਾਹਿਬ ਨਾਲ ਹੀ ਫਰਮਾਉਂਦੇ ਹਨ ਕਿ ਪਾਪਾਂ ਤੋਂ ਬਚਣ ਲਈ, ਇਹਨਾਂ ਕਰਮਾਂ ਤੋਂ ਬਚੇ ਰਹਿਣ ਲਈ ਉਸ ਅਕਾਲ ਪੁਰਖ ਦੀ ਸ਼ਰਨ ਪੈ, ਜੋ ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਜੋ ਸਾਰੇ ਡਰਾਂ ਨੂੰ ਦੂਰ ਕਰਨ ਵਾਲਾ ਹੈ। ਸੋ ਐ ਮਨਾ, ਪਾਪ ਤਿਆਗ ਤੇ ਅਕਾਲ ਪੁਰਖ ਨਾਲ ਪਿਆਰ ਕਰ, ਉਸ ਦੇ ਗੁਣ ਚੇਤੇ ਕਰ, ਉਸ ਦੇ ਨਾਮ ਨਾਲ ਆਪਣੇ ਜੀਵਨ ਨੂੰ ਰੰਗ। ਜਦ ਰੱਬੀ ਨਾਮ ਮਨ ਅੰਦਰ ਵਸਦਾ ਹੈ, ਫਿਰ ਪਾਪ ਦੂਰ ਹੋ ਜਾਂਦੇ ਹਨ। ਸੋ ਮਨਾ, ਇੱਕ ਨੂੰ ਧਿਆ, ਉਸ ਨੂੰ ਮਨ ਚ ਵਸਾ। Guru ਹੀ ਦੁਰਮਤ ਦੂਰ ਕਰਦਾ ਹੈ। ਮਨ ਦੀ ਖੋਟੀ ਮੱਤ ਦੁਰਮਤ ਨਾ ਆਪਣੇ ਆਪ ਦੂਰ ਹੁੰਦੀ ਹੈ, ਨਾ ਹੀ ਕਿਸੇ ਮੰਤਰ ਨਾਲ। ਇਸ ਨੂੰ ਸਿਰਫ ਤੇ ਸਿਰਫ Guru ਹੀ ਦੂਰ ਕਰਦਾ ਹੈ, ਸ਼ਬਦ ਹੀ ਦੂਰ ਕਰਦਾ ਹੈ। ਜਿਵੇਂ ਕਿ ਗੁਰੂ ਤੇਗ ਬਹਾਦਰ ਜੀ ਫਰਮਾਉਂਦੇ ਹਨ ਕਿ ਜਬ ਹੀ ਸ਼ਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ, ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਂਸੀ। ਭਾਵ ਜਦੋਂ ਮਨ ਸਾਧ ਭਾਵ Guru ਦੀ ਸ਼ਰਨ ਪੈਂਦਾ ਹੈ, Guru ਦੇ ਹੁਕਮ ਤੇ ਚੱਲਦਾ ਹੈ, ਤਦੋਂ ਇਸ ਦੀ ਸਾਰੀ ਕੋਝੀ ਮੱਤ ਦੁਰਮਤ ਨਾਸ਼ ਹੋ ਜਾਂਦੀ ਹੈ। ਅਤੇ ਜਦੋਂ ਭੈੜੀ ਮੱਤ ਦੂਰ ਹੁੰਦੀ ਹੈ ਤਾਂ ਹੇ ਨਾਨਕ, ਇਹੀ ਮਨ ਫਿਰ ਅਕਾਲ ਪੁਰਖ ਨੂੰ ਸਿਮਰਦਾ ਹੈ, ਉਸ ਨਾਲ ਜੁੜਦਾ ਹੈ। ਤਦ ਇਹ ਮਨ ਚਿੰਤਾਮਨ ਭਾਵ ਮਨ ਦੀਆਂ ਕਾਮਨਾਵਾਂ ਪੂਰੀਆਂ ਕਰਨ ਵਾਲਾ ਨਿਰੰਕਾਰ ਨੂੰ ਚੇਤੇ ਕਰਦਾ ਹੈ। ਜਦ ਮਨ ਨਿਰੰਕਾਰ ਨੂੰ ਚੇਤੇ ਕਰਦਾ ਹੈ ਤਾਂ ਇਸ ਦੀ ਜੰਮ ਦੀ ਫਾਹੀ ਵੀ ਕੱਟੀ ਜਾਂਦੀ ਹੈ। ਇਹ ਵਿਕਾਰਾਂ ਤੋਂ ਮੁਕਤ ਹੋ ਜਾਂਦਾ ਹੈ, ਇਹ ਬੰਧਨਾਂ ਤੋਂ ਆਜ਼ਾਦ ਹੋ ਜਾਂਦਾ ਹੈ। ਫਿਰ ਤਾਂ ਕੋਈ ਵਿਕਾਰ ਰਹਿ ਹੀ ਨਹੀਂ ਜਾਂਦਾ। ਇਹ ਸਭ ਹੁੰਦਾ ਹੈ Guru ਦੀ ਮੱਤ ਨਾਲ। ਇਸ ਲਈ ਐ ਮਨਾ, Guru ਦੇ ਲੜ ਲੱਗ, ਉਸ ਦੀ ਸੰਗਤ ਕਰ, ਉਸ ਦੀ ਬਾਣੀ ਨੂੰ ਮਨ ਅੰਦਰ ਵਸਾ। ਰੱਬ ਖੁਸ਼ਬੂ ਵਾਂਗ ਹੈ। ਜਿਵੇਂ ਫੁੱਲ ਅੰਦਰ ਸੁਗੰਧ ਹੈ, ਇੰਜ ਮਨ ਅੰਦਰ ਅਕਾਲ ਪੁਰਖ ਹੈ, ਉਸ ਦੀ ਸੁਗੰਧ ਹੈ, ਉਸ ਦੀ ਜੋਤ ਹੈ। ਗੁਰੂ ਤੇਗ ਬਹਾਦਰ ਜੀ ਫਰਮਾਉਂਦੇ ਹਨ ਕਿ ਪੁਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਪਾਈ। ਭਾਵ ਫੁੱਲਾਂ ਵਿੱਚ ਜਿਸ ਤਰ੍ਹਾਂ ਵਾਸ਼ਨਾ, ਸੁਗੰਧੀ, ਖੁਸ਼ਬੂ ਵਸਦੀ ਹੈ ਅਤੇ ਸ਼ੀਸ਼ੇ ਵਿੱਚ ਜਿਸ ਤਰ੍ਹਾਂ ਮਨੁੱਖੀ ਚਿਹਰੇ ਦਾ ਪ੍ਰਤੀਬਿੰਬ ਦਿਖਾਈ ਦਿੰਦਾ ਹੈ, ਅਕਸ ਦਿਖਾਈ ਦਿੰਦਾ ਹੈ, ਇੰਜ ਹੀ ਹਰ ਭਾਵ ਅਕਾਲ ਪੁਰਖ ਇੱਕ ਰਸ ਹਰੇਕ ਅੰਦਰ ਵਸਦਾ ਹੈ। ਸੋ ਐ ਭਾਈ, ਜੋ ਅੰਦਰ ਹੈ ਉਸ ਨੂੰ ਅੰਦਰ ਹੀ ਖੋਜੋ। ਆਪਣੇ ਘਟ ਅੰਦਰੋਂ ਉਸ ਦੀ ਮਹਿਕ ਨੂੰ ਪਛਾਣੋ, ਉਸ ਦੇ ਅਕਸ ਨੂੰ ਆਪਣੇ ਅੰਦਰ ਦੇਖੋ। ਅੰਦਰੋਂ ਖੋਜਿਆ ਹੀ ਅਕਾਲ ਪੁਰਖ ਮਿਲਦਾ ਹੈ। ਜਦ ਅੰਦਰੋਂ ਉਸ ਦੀ ਪਛਾਣ ਹੋ ਜਾਏ, ਜਦ ਅੰਦਰ ਮਹਿਕ ਜਾਏ, ਜਦ ਆਪਣਾ ਅੰਦਰ ਮਹਿਕ ਜਾਏ, ਫਿਰ ਹਰ ਪਾਸਾ ਹੀ ਉਸ ਦੀ ਮਹਿਕ ਨਾਲ ਮਹਿਕਣ ਲੱਗ ਪੈਂਦਾ ਹੈ। ਹਰ ਪਾਸੇ ਫਿਰ ਉਸ ਦੀ ਹੀ ਜੋਤ ਨਜ਼ਰੀ ਪੈਂਦੀ ਹੈ। ਇਸ ਲਈ ਐ ਮਨਾ, Guru ਦੀ ਸਿੱਖਿਆ ਤੇ ਚੱਲ ਕੇ ਮਨ ਨੂੰ ਖੋਜ। ਇੱਥੇ ਹੀ ਉਹ ਆਪ ਹੈ, ਉਸ ਦੀ ਜੋਤ ਹੈ, ਉਸ ਦੀ ਮਹਿਕ ਹੈ, ਉਸ ਦਾ ਅਕਸ ਹੈ।
ਤਾਂ ਗੁਰੂ ਪਿਆਰੋ, ਇਹ ਸਨ ਗੁਰੂ ਤੇਗ ਬਹਾਦਰ ਜੀ ਦੇ ਪੰਜ ਅਨਮੋਲ ਵਿਚਾਰ। ਇਹੋ ਜਿਹੇ ਕਈ ਸਾਰੇ ਵਿਚਾਰ, ਕਈ ਸਾਰੀਆਂ ਸਿੱਖਿਆਵਾਂ, ਕਈ ਸਾਰੇ ਉਪਦੇਸ਼ Sri Guru Granth Sahib ਜੀ ਅੰਦਰ ਭਰੇ ਹੀ ਪਏ ਹਨ, ਜੋ ਸਾਡੇ ਜੀਵਨ ਨੂੰ ਸੋਹਣਾ ਬਣਾਉਂਦੇ ਹਨ, ਜੋ ਸਾਨੂੰ ਮੱਤ ਬਖਸ਼ਦੇ ਹਨ, ਜੋ ਸਾਡੇ ਮਨ ਦੇ ਵਿਹੜੇ ਅੰਦਰ ਰੱਬੀ ਨਾਮ ਦੀ ਮਹਿਕ ਪੈਦਾ ਕਰਦੇ ਹਨ। ਸੋ ਆਓ ਗੁਰੂ ਪਿਆਰਿਓ, Guru ਸਾਹਿਬ ਦੇ ਵਿਚਾਰਾਂ ਨਾਲ ਜੁੜੀਏ। Guru ਦੇ ਵਿਚਾਰ ਹੀ ਮਨ ਨੂੰ ਤਕੜਾ ਬਣਾਉਂਦੇ ਹਨ, ਮਨ ਨੂੰ ਚੰਗਾ ਦੇਖਣ ਲਾਉਂਦੇ ਹਨ, ਮਨ ਨੂੰ ਰੱਬੀ ਨਾਮ ਵਾਲੇ ਪਾਸੇ ਲਾਉਂਦੇ ਹਨ। ਜਦ ਮਨ ਇੱਕ ਵਾਲੇ ਪਾਸੇ ਲੱਗਦਾ ਹੈ, ਫਿਰ ਇਹ ਸੁੱਖ ਦੁੱਖ, ਉਸਤਤ ਨਿੰਦਾ, ਖੁਸ਼ੀ ਗਮੀ, ਮਾਨ ਅਪਮਾਨ ਆਦਿ ਤੋਂ ਉਤਾਂਹ ਹੋ ਜਾਂਦਾ ਹੈ। ਫਿਰ ਮਨ ਇਸ ਜਗਤ ਨੂੰ ਉਂਝ ਹੀ ਦੇਖਦਾ ਹੈ ਜਿਹੋ ਜਿਹਾ ਇਹ ਹੈ, ਬਿਨਾਂ ਕਿਸੇ ਵਿਕਾਰ ਤੇ, ਬਿਨਾਂ ਕਿਸੇ ਵਿਤਕਰੇ ਦੇ, ਬਿਨਾਂ ਕਿਸੇ ਲੋਭ ਦੇ। ਇਹੋ ਜਿਹਾ ਮਨ ਫਿਰ ਉਸ ਦਾ ਹੀ ਰੂਪ ਹੋ ਜਾਂਦਾ ਹੈ। ਤਾਂ ਆਓ ਗੁਰੂ ਪਿਆਰੋ, Guru ਸਾਹਿਬ ਦੀ ਬਾਣੀ ਨੂੰ ਵਾਰ-ਵਾਰ ਪੜ੍ਹੀਏ, ਸਮਝੀਏ ਤੇ ਜੀਵਨ ਦਾ ਅੰਗ ਬਣਾ ਲਈਏ, ਤਾਂ ਜੋ ਜੀਵਨ ਆਨੰਦ ਨਾਲ ਭਰ ਸਕੇ। ਅੰਤ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ, ਜਿਨ੍ਹਾਂ ਦਾ ਜੀਵਨ, ਜਿਨ੍ਹਾਂ ਦੀ ਸ਼ਹੀਦੀ ਪੂਰੇ ਜਗਤ ਅੰਦਰ ਇੱਕ ਮਿਸਾਲ ਹੈ, ਜਿਨ੍ਹਾਂ ਦੀ ਬਾਣੀ ਅਤੇ ਸ਼ਹੀਦੀ ਸਾਨੂੰ ਸਹੀ ਜੀਵਨ ਜਾਚ, ਚੰਗੀ ਜੀਵਨ ਜਾਚ ਸਿਖਾਉਂਦੀ ਹੈ, ਸਾਨੂੰ ਹੱਕਾਂ ਲਈ ਖੜਨਾ ਸਿਖਾਉਂਦੀ ਹੈ, ਸਾਨੂੰ ਜਗਤ ਵਿੱਚ ਜਿਉਣਾ ਸਿਖਾਉਂਦੀ ਹੈ, ਸਾਨੂੰ ਨਿਰੰਕਾਰ ਨਾਲ ਜੁੜਨਾ ਸਿਖਾਉਂਦੀ ਹੈ। ਐਸੇ ਸਤਿਗੁਰੂ ਨੂੰ ਵਾਰ-ਵਾਰ ਸਜਦਾ ਕਰੀਏ, ਵਾਰ-ਵਾਰ ਪ੍ਰਣਾਮ ਕਰੀਏ, ਨਮਸਕਾਰ ਕਰੀਏ। ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।